ਸਤਿ ਸ਼੍ਰੀ ਅਕਾਲ ਦੋਸਤੋ, ਜੈ ਮਹਾਵੀਰ, ਜੈ ਮਹਾਵੀਰ। ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ Daily update ਤੋਂ। ਦੋਸਤੋ, ਅੱਜ ਅਸੀਂ ਆਏ ਹਾਂ ਖਰੜ ਜੈਨ ਮੰਦਿਰ ਦੇ ਵਿੱਚ ਕਿ ਅੱਜ ਜੋ 9 ਦਿਨਾਂ ਦੇ ਅੰਦਰ ਇੱਕ ਉਰੇ ਪੂਜਾ ਸਥਾਨ ਬਣਿਆ ਹੋਇਆ ਕਿ ਜੈਨ ਧਰਮ ਦੇ ਵੱਲੋਂ ਉਹਦੀ ਪ੍ਰਤਿਸ਼ਠਾ ਕੀਤੀ ਜਾਂਦੀ ਹੈ ਕਿ ਨਾ ਹੀ ਕੁਝ ਖਾਣਾ, ਨਾ ਹੀ ਕੁਝ ਪੀਣਾ, ਇੱਕ ਪਾਣੀ ਵੀ ਜਿਹੜਾ ਪੀਣਾ ਉਹ 24 ਘੰਟੇ ਬਾਅਦ ਪੀਤਾ ਜਾਂਦਾ ਆ। ਤਾਂ ਅੱਜ ਇੱਥੇ ਦੇ ਮਹਾਰਾਜ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਲਾਇਆ ਹੈ ਕਿ ਸਾਨੂੰ ਮਾਸ ਮੱਛੀ ਛੱਡ ਕੇ ਤਾਂ ਆਪਣੇ ਧਰਮ ਵੱਲ ਧਿਆਨ ਦੇਣਾ ਚਾਹੀਦਾ ਆ। ਤਾਂ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤਾਂ ਅੱਜ ਉਹਨਾਂ ਨੇ ਕੀ ਕਿਹਾ ਹੈ।
महावीर स्वामी की जय।
आचार्य सम्राट पूज्य श्री आत्माराम जी महाराज, महाश्रमण चमत्कारी पूज्य गुरुदेव श्री ज्ञान मुनि जी महाराज ज्ञान योगी आचार्य सम्राट डॉक्टर श्री
की जय।
शिव मुनि जी महाराज,
श्रमणी श्रेष्ठा पंजाब वीरांगना महासाध्वी श्री पुष्पा जैन धर्म की जय।
जी महाराज।
महाराज की जय। पंजाब वीरांगना महासाध्वी श्री पुष्पा जी महाराज की जय। शासन प्रभाविका महासाध्वी श्री आशा जी महाराज की जय। सभी साधु संतों की जय। जैन धर्म की जय।
ਬੋਲੋ ਜੀ।
जैन धर्म में 24 तीर्थंकरों में सबसे पहले तीर्थंकर हुए ऋषभदेव भगवान। उनसे पहले लोग मांसाहारी थे, शाकाहारी का उनको पता ही नहीं था। ऋषभदेव भगवान ने लोगों ने हाथी के मस्तक पर मिट्टी का बर्तन बना के लोगों को खाना बनाना सिखाया और हरियाली ही हरियाली धरती पर पैदा हो गई। जब लोगों ने देखा कि ये हरी सब्जियां हमारा पेट भर सकती हैं, फल हैं, सब्जी है और ऐसी चीज़ें जब खाने को धरती माता ने दे दी, फिर हम मांस नहीं खाएंगे। तो आज के दिन, ऋषि पंचमी के दिन, आज सारे जितने भी भाई थे, सब ने इकट्ठे होकर प्रतिज्ञा की थी कि आज के बाद हम कभी भी मांस, अंडा आदि का सेवन नहीं करेंगे, जीवन भर शाकाहारी रहेंगे। इसलिए ये ऋषि पंचमी का दिन मनाया जाता है। महावीर ने कहा है, खामेमि सब्बे जीवा, सब्बे जीवा खमंतु मे, मित्ती मेत्तभूएसु, वेरं मज्झं न केनहि। प्राणी मात्र से मैत्री भाव रखो, यही आज के दिन का पैगाम है। बोलिए भगवान महावीर स्वामी
की जय।
ਜੀ।
इस युग में ऐसा माहौल बना हुआ है कि आज के लोग अंडे खाना, मुर्गी खाना, इनसे परहेज नहीं करते और अपने बच्चों को ये पर्व यही पैगाम लेकर आया है, खाना पीना शुद्ध रखें और 8 दिन आठ कर्मों की मैल धोने के लिए ये महापर्व पर्युषण संवत्सरी मनाया जाता है। कल को जिन जिन भक्तों ने 8-8 दिन व्रत किए हैं, एक दिन भोजन किया है, अकेले दाने खाए हैं, उन सब का पारना होगा सामूहिक रूप में और 8 बजे सबको यहाँ पर पारना कराया जाएगा।
ਜੈ ਮਹਾਰਾਜ।
बस बेटे।
ਹਾਂਜੀ ਪ੍ਰਵੀਨ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
मैं प्रवीण जैन, जैन समाज की तरफ से संवत्सरी पर्व के मौके के ऊपर सारे शहर को बधाई देता हूँ।
ਜੀ ਜੈਨ ਸਾਹਿਬ, ਤੁਸੀਂ ਵੀ ਅੱਜ ਪਹੁੰਚੇ ਹੋ ਇੱਥੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵਨੀਤ ਜੈਨ ਬਿੱਟੂ, ਸੈਕਟਰੀ ਐਸਐਸ ਜੈਨ ਸਭਾ ਖਰੜ। ਮੈਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਮੂਹ ਜੈਨ ਸਮਾਜ ਨੂੰ ਅੱਜ ਜਿਹੜਾ ਹੈ ਪਰਯੂਸ਼ਣ ਪਰਵ ਤੇ ਸੰਵਤਸਰੀ ਪਰਵ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਪੰਜਾਬ ਵੀਰਾਂਗਨਾ ਮਹਾਸਾਧਵੀ ਸ਼੍ਰੀ ਪੁਸ਼ਪਾ ਜੀ ਮਹਾਰਾਜ ਥਾਣੇ 7 ਦਾ ਕਿ ਇਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਚਤੁਰਮਾਸ 2024 ਸਾਨੂੰ ਖਰੜ ਨੂੰ ਐਸਐਸ ਜੈਨ ਸਭਾ ਨੂੰ ਦਿੱਤਾ। ਔਰ ਮੈਂ ਪਿਛਲੇ ਕਾਫੀ ਸਮੇਂ ਤੋਂ ਜੈਨ ਸਮਾਜ ਨਾਲ ਜੁੜਿਆ ਹੋਇਆ ਔਰ ਇਹਨਾਂ ਦੇ ਇਸ ਚਤੁਰਮਾਸ ਦੇ ਵਿੱਚ ਸਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਵੀ ਬਹੁਤ ਦੂਰ ਦੂਰ ਤੋਂ, ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਨੂੰ, ਮਤਲਬ ਗੁਜਰਾਤ ਵਗੈਰਾ ਤੋਂ ਇਹਨਾਂ ਦੇ ਇੰਨੇ ਜ਼ਿਆਦਾ ਸ਼ਰਾਵਕ, ਰੋਜ਼ 10-15, 10-15, 20 ਬੰਦੇ ਸਾਡੇ ਖਰੜ ਦਾ ਜਿਹੜਾ ਹੈ ਇੱਕ ਇਹਨਾਂ ਦੇ ਸਾਡਾ ਚਤੁਰਮਾਸ ਕਰਨ ਨਾਲ ਖਰੜ ਦਾ ਨਾਮ ਰੋਸ਼ਨ ਹੋਇਆ। ਔਰ ਮੈਂ ਆਪਣੇ ਸਮੂਹ ਸਮਾਜ ਦੀ ਤਰਫ ਤੋਂ ਆਪਣੇ ਸਾਰੇ ਸਾਧਵੀਆਂ ਜੀ ਦਾ ਦਿਲੋਂ ਧੰਨਵਾਦ ਕਰਦਾ ਔਰ ਆਸ਼ਾ ਰੱਖਦਾ ਵੀ ਆਪਣੇ ਸਾਡੇ ਖਰੜ ਖੇਤਰ ਦੇ ਉੱਪਰ, ਸਾਡੇ ਜੈਨ ਸਮਾਜ ਦੇ ਉੱਪਰ ਅੱਗੇ ਨੂੰ ਵੀ ਮਤਲਬ ਇੱਦਾਂ ਹੀ ਕਿਰਪਾ ਬਣਾਈ ਰੱਖਣ, ਆਪਣਾ ਆਸ਼ੀਰਵਾਦ ਰੱਖਣ। ਔਰ ਤਪੱਸਿਆ ਦਾ ਜਿਹੜਾ ਇਹ ਦਿਨ ਹੈ ਜੀ, ਤਪੱਸਿਆ ਦਾ ਉਹ ਹੈ, ਸਾਡੇ ਇੱਕ ਨੇਹਾ ਜੀ ਮਹਾਰਾਜ ਹੈ, ਇਹਨਾਂ ਨੇ 26 ਦਿਨ ਸਿਰਫ ਗਰਮ ਪਾਣੀ ਦੇ ਉੱਪਰ ਤਪ ਕੀਤਾ। 26 ਦਿਨ ਗਰਮ ਔਰ 25 ਅਕਤੂਬਰ ਨੂੰ, ਅਗਸਤ ਨੂੰ ਇਹਨਾਂ ਦਾ ਪਾਰਨਾ ਕਰਾਇਆ ਸੀ। ਸਾਡੇ ਇਹ ਦੀਪਿਕਾ ਜੀ ਮਹਾਰਾਜ ਹੈ, ਇਹ ਸਿਰਫ ਰੁੱਖਾ ਸੁੱਖਾ ਭੋਜਨ ਖਾ ਕਰਕੇ ਇਹ ਮਾਸ ਖਾਵਣ ਦੀ ਔਰ ਅਗਰਸਰ ਹੋ ਰਹੇ ਹੈ। ਔਰ ਸਾਡਾ ਜੋ ਪਲਾਨ ਹੈ ਜੈਨ ਸਮਾਜ ਦਾ, 22 ਤਰੀਕ ਨੂੰ ਅਸੀਂ ਇਹਨਾਂ ਦਾ ਜਿਹੜਾ ਹੈ ਪਾਰਨਾ ਕਰਾਉਣ ਜਾ ਰਹੇ ਹਾਂ। ਔਰ ਅੱਜ ਜਿਹੜੀ ਹੈ ਸਾਡਾ ਪਰਵ ਜਿਹੜਾ ਹੈ ਸੰਵਤਸਰੀ ਪਰਵ, ਇਸ ਦੇ ਉੱਪਰ ਪੌਸ਼ਧ ਦਾ ਜਿਹੜਾ ਹੈ ਇੱਕ ਉਹ ਹੁੰਦਾ ਸਿਸਟਮ, ਉਹ ਪੌਸ਼ਧ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਅੱਜ ਤਕਰੀਬਨ 45 ਤੋਂ ਲੈ ਕੇ 50-55 ਪੌਸ਼ਧਾਂ ਜਿਹੜੀਆਂ ਹੈ ਉਹ ਹੋ ਰਹੀਆਂ। ਔਰ ਇਹ ਖਰੜ ਖੇਤਰ ਵਾਸਤੇ ਇੱਕ ਬਹੁਤ ਬੜਾ ਮਤਲਬ ਅੱਜ ਰਿਕਾਰਡ ਹੈ ਵੀ ਅੱਜ ਤੱਕ ਜਿਹੜੇ ਹੈ ਖਰੜ ਖੇਤਰ ਦੇ ਵਿੱਚ ਇੰਨੀ ਜ਼ਿਆਦਾ ਕੋਸ਼ਿਸ਼ ਕਦੇ ਹੋਈ ਨਹੀਂ। ਇਹ ਸਭ ਸਾਡੇ ਪੁਸ਼ਪਾ ਜੀ ਮਹਾਰਾਜ ਦਾ ਆਸ਼ੀਰਵਾਦ ਹੈ। ਅਸੀਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਭਗਵਾਨ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਹ ਸਾਡੇ ਸਮਾਜ ਦੇ ਉੱਪਰ, ਸਾਡੇ ਉੱਪਰ ਇੱਦਾਂ ਹੀ ਆਸ਼ੀਰਵਾਦ ਬਣਾਏ।
ਤੁਸੀਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਵਾਸਤੇ ਕਿ ਜਿਸ ਤਰ੍ਹਾਂ ਮਹਾਪਰਵ ਪਰਯੂਸ਼ਣ ਮਨਾਇਆ ਜਾ ਰਿਹਾ ਹੈ, ਮਹਾਪਰਵ ਸੰਵਤਸਰੀ ਮਨਾਈ ਜਾ ਰਹੀ ਹੈ। ਮਹਾਪਰਵ ਸੰਵਤਸਰੀ ਇੱਕ ਦੂਜੇ ਨੂੰ ਭਾਈਚਾਰੇ ਦਾ ਸੰਦੇਸ਼ ਦਿੰਦੀ ਹੈਗੀ ਹੈ, ਸ਼ਮਾ ਜਾਚਨਾ ਮੰਗੀ ਜਾਂਦੀ ਹੈਗੀ ਹੈ ਕਿ ਇੱਕ ਮਤਲਬ ਕਿ ਆਪਣਾ ਰਾਗ ਔਰ ਦ੍ਵੇਸ਼ ਨੂੰ ਛੱਡ ਕੇ ਆਪਸ ਦੇ ਵਿੱਚ ਭਰਾ ਭਰਾਵਾਂ ਦੀ ਤਰ੍ਹਾਂ ਕਹਿ ਰਹੀਏ, ਤਾਂ ਹੀ ਆਪਾਂ ਸਮਾਜ ਦੇ ਵਿੱਚ ਮਤਲਬ ਕਿ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਸੰਦੇਸ਼ ਦੇ ਸਕਦੇ ਹੈਗੇ ਹਾਂ। ਔਰ ਜੀਵਨ ਦੇ ਵਿੱਚ ਜਪ ਔਰ ਤਪ ਦੇ ਵਿੱਚ ਵੀ ਤभी ਅੱਗੇ ਵਧਾਂਗੇ ਜਦ ਆਪਾਂ ਆਪਣੇ ਮਨ ਦੀ ਗੱਠਾਂ ਨੂੰ ਖੋਲਾਂਗੇ। ਔਰ ਭਗਵਾਨ ਮਹਾਵੀਰ ਦਾ ਇਹੀ ਸੰਦੇਸ਼ ਹੈ, ਜੀਓ ਔਰ ਜੀਨੇ ਦੋ।